ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਪੰਜਵਾਂ ਖੂਨਦਾਨ ਕੈਂਪ ਗੁਰੂ ਨਾਨਕਪੁਰਾ ਵਿਖੇ ਲਗਾਇਆ ਗਿਆ। ਇਸ ਮੌਕੇ ਮਿਸ਼ਨ ਹੈਲਪ ਫਾਊਂਡੇਸ਼ਨ ਦੇ chairman Pawan Sabharwal, Ranjit Singh Goldy, vice president Gurmeet Singh, cashier Inderjit Singh Bunty ਆਦਿ ਸ਼ਾਮਿਲ ਸਨ। ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਮਾਨਵਤਾ ਦੀ ਸੇਵਾ ਲਈ ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ।
ਮੇਰੀ ਅਤੇ ਮੇਰੀ ਟੀਮ ਵੱਲੋਂ ਜਿਹੜਾ ਵਾ ਪੰਜਵਾਂ ਖੂਨਦਾਨ ਕੈਂਪ ਜਿਹੜਾ ਉਹ ਲਗਾਇਆ ਗਿਆ ਵਾ ਹੋਟਲ ਪੀਐਮ ਦੇ ਬਾਹਰ। ਔਰ ਮੈਂ ਆਪਣੀ ਟੀਮ ਦਾ ਔਰ ਜਿੰਨੇ ਵੀ ਸਾਥੀ ਇੱਥੇ ਆਏ ਆ, ਸਾਡੇ ਖੂਨਦਾਨ ਕੈਂਪ ਤੇ ਪਹੁੰਚ ਕੇ ਹਾਜ਼ਰੀ ਲਗਵਾਈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਾਡਾ ਇਹੀ ਉਪਰਾਲਾ ਵਾ ਕਿ ਜਿਹੜਾ ਲੋੜਵੰਦ ਜਿਹੜੇ ਹੋਸਪਿਟਲਾਂ ਦੇ ਵਿੱਚ ਇਹਨਾਂ ਨੂੰ ਬਲੱਡ ਦੀ ਜਿਹੜੀ ਆ ਕਮੀ ਆ, ਉਹ ਸਾਡੀ ਐਨਜੀਓ ਵੱਲੋਂ ਜਿੰਨਾ ਵੱਧ ਤੋਂ ਵੱਧ ਯੋਗਦਾਨ ਹੁੰਦਾ ਵਾ, ਸਾਡੀ ਐਨਜੀਓ ਵੱਲੋਂ ਜਿਹੜਾ ਉਹ ਲੋੜਵੰਦਾਂ ਦੀ ਸੇਵਾ ਲਈ ਉਪਰਾਲੇ ਕੀਤੇ ਜਾ ਰਹੇ ਆ। ਔਰ 24 ਆਵਰ ਸਾਡੀ ਐਨਜੀਓ ਜਿਹੜੀ ਆ ਕੰਮ ਕਰ ਰਹੀ ਆ। ਜਿਵੇਂ ਕੋਈ ਲੋੜਵੰਦ ਆ ਜਿਨ੍ਹਾਂ ਦੀ ਡੈਥ ਲਈ ਉਹ ਸੰਸਕਾਰ ਨਹੀਂ ਕਰ ਸਕਦੇ, ਉਹ ਵੀ ਸਾਡੀ ਐਨਜੀਓ ਵੱਲੋਂ ਜਿਹੜੇ ਆ ਛੋਟੇ ਛੋਟੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਆ। ਔਰ ਪਿੱਛੇ ਗਰੀਬ ਲੜਕੀਆਂ ਦੀ ਸ਼ਾਦੀ ਜਿਹੜੀ ਉਹ ਵੀ ਸਾਡੀ ਐਨਜੀਓ ਵੱਲੋਂ ਕੀਤੀ ਗਈ ਆ।